ਮੇਰਾ ਨਾਮ ਜੁਝਾਰ ਸਿੰਘ ਹੈ ਜੀ, ਮੈਂ ਵਿਦਿਆਰਥੀ ਜਥੇਬੰਦੀ ਸੱਥ ਤੋਂ ਆ। ਅੱਜ ਇਸ ਯੂਨੀਵਰਸਿਟੀ ਦੇ ਵਿੱਚ ਜਿਹੜੀ ਇਕੱਤਰਤਾ ਵਿਦਿਆਰਥੀ ਜਥੇਬੰਦੀਆਂ ਨੇ ਰੱਖੀ ਸੀ, ਉਹਦਾ ਪ੍ਰਸੰਗ ਇਹ ਹੈ ਕਿ ਇਸ ਯੂਨੀਵਰਸਿਟੀ ਦੇ ਵਿੱਚ 2017-18 ਤੱਕ 3% ਕੋਟਾ ਜਿਹੜਾ ਦਾਖਲਿਆਂ ਦੇ ਵਿੱਚ ਸਰਹੱਦੀ ਖੇਤਰ ਦੇ ਵਿਦਿਆਰਥੀਆਂ ਲਈ ਤੇ 7% ਕੋਟਾ ਜਿਹੜਾ ਪੇਂਡੂ ਖੇਤਰ ਦੇ ਵਿਦਿਆਰਥੀਆਂ ਲਈ ਤੇ 2% ਕੋਟਾ 1984 ਨਸਲਕੁਸ਼ੀ ਪੀੜਤਾਂ ਦੇ ਵਾਸਤੇ ਰਾਖਵਾਂ ਰੱਖਿਆ ਜਾਂਦਾ ਸੀ। ਸੋ ਇਹ ਕੋਟਾ 2024 ਦੇ ਆਉਂਦਿਆਂ ਆਉਂਦਿਆਂ ਇਹ 12% ਕੋਟਾ ਤਿੰਨ ਕੈਟਾਗਰੀਜ਼ ਦਾ ਬਿਲਕੁਲ ਖਤਮ ਕਰ ਦਿੱਤਾ ਗਿਆ ਤੇ ਇਹ ਕੋਟਾ ਸਾਰਾ ਐਕਸ ਸਰਵਿਸਮੈਨ ਨੂੰ ਦਿੱਤਾ ਗਿਆ। ਸੋ ਸਾਡੇ ਧਿਆਨ ਦੇ ਵਿੱਚ ਇੱਕ ਗੱਲ ਆਈ ਹੈ, ਕਿਉਂਕਿ ਇਹ ਸਾਰੇ ਫੈਸਲੇ ਉਸ ਸਮੇਂ ਲਏ ਗਏ ਆ ਜਦੋਂ ਪੰਜਾਬ ਦੇ ਵਿੱਚ ਵਿਦੇਸ਼ਾਂ ਨੂੰ ਜਾਣ ਦਾ ਰੁਝਾਨ ਬਹੁਤ ਜ਼ਿਆਦਾ ਸੀ, ਲੋਕਾਂ ਦਾ ਇਸ ਪਾਸੇ ਧਿਆਨ ਨਹੀਂ ਗਿਆ। ਹੁਣ ਜਦੋਂ ਵਿਦੇਸ਼ਾਂ ਤੋਂ ਮੋਹ ਭੰਗ ਹੋ ਰਿਹਾ, ਦੁਬਾਰਾ ਬੱਚੇ ਐਡਮਿਸ਼ਨਾਂ ਲੈਣ ਆ ਰਹੇ ਆ, ਤਾਂ ਇਸ ਗੱਲ ਦਾ ਪਤਾ ਲੱਗਾ ਕਿ ਇਹਨਾਂ ਨੇ ਜਿਹੜਾ ਪੇਂਡੂ ਸਰਹੱਦੀ ਖੇਤਰ ਦੇ ਦੋਵੇਂ ਕੋਟੇ ਜਿਹੜੇ ਆ ਉਹ ਯੂਨੀਵਰਸਿਟੀ ਦੇ ਵਿੱਚੋਂ ਖਤਮ ਕਰਤੇ ਆ। ਇਹਦੇ ਵਾਸਤੇ ਯੂਨੀਵਰਸਿਟੀ ਇਹ ਕਹਿੰਦੀ ਆ ਕਿ ਸਾਨੂੰ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਭੇਜਿਆ, ਜਿਹਦੇ ਆਧਾਰ ਤੇ ਅਸੀਂ ਕੋਟਾ ਖਤਮ ਕੀਤਾ ਆ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਯੂਨੀਵਰਸਿਟੀ ਜੇ ਫੀਸਾਂ ਵਧਾਉਣ ਦੀ ਗੱਲ ਹੁੰਦੀ ਹੈ, ਫਿਰ ਕਹਿੰਦੀ ਸਰਕਾਰ ਸਾਨੂੰ ਪੈਸੇ ਨਹੀਂ ਦਿੰਦੀ, ਪਰ ਜੇ ਵਿਦਿਆਰਥੀਆਂ ਦੇ ਵਿਰੋਧੀ ਕੋਈ ਨੀਤੀ ਲਾਗੂ ਕਰਨੀ ਆ, ਉਹ ਸਰਕਾਰ ਦੀ ਨੀਤੀ ਇਨ ਬਿਨ ਲਾਗੂ ਕੀਤੀ ਜਾਂਦੀ ਆ, ਜਿਹਦਾ ਅਸੀਂ ਵਿਰੋਧ ਕਰਦੇ ਆ। ਸੋ ਇਹਦੇ ਨਾਲ ਨਾਲ ਪੰਜਾਬ ਦੀ ਧਰਤੀ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਆ, ਉਹਦਾ ਸੇਮ ਸਟੇਟਸ ਆ, ਉਹ ਵੀ ਸਟੇਟ ਯੂਨੀਵਰਸਿਟੀ ਆ। ਉਹਦੇ ਵੱਲੋਂ 10% ਪੇਂਡੂ ਵਿਦਿਆਰਥੀਆਂ ਵਾਸਤੇ ਐਡੀਸ਼ਨਲ ਸੀਟਾਂ ਜਿਹੜੀਆਂ ਆ ਉਹ ਰਾਖਵੀਆਂ ਰੱਖੀਆਂ ਗਈਆਂ ਆ। ਜੇ ਕਿਸੇ ਕੋਰਸ ਦੇ ਵਿੱਚ 100 ਸੀਟਾਂ ਆ, ਉਹ 'ਚ 10 ਮਿਲਾ ਕੇ 110 ਕੀਤੀਆਂ ਗਈਆਂ, ਤਾਂ ਜੋ ਪਿੰਡਾਂ ਤੋਂ ਆਉਣ ਵਾਲੇ ਵਿਦਿਆਰਥੀ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹੇ ਆ, ਉਹ ਇਹਨਾਂ ਯੂਨੀਵਰਸਿਟੀਆਂ ਦੇ ਜਿਹੜੇ ਟੈਸਟ ਆ ਉਹਨਾਂ ਦੇ ਵਿੱਚੋਂ ਚੰਗੀ ਰੈਂਕਿੰਗ ਨਹੀਂ ਆਉਂਦੀ ਉਹਨਾਂ ਦੀ, ਨਾ ਉਹਨਾਂ ਦੀ ਪਰਸੈਂਟੇਜ ਜਿਹੜੀ ਪੰਜਾਬ ਬੋਰਡ ਦੇ ਬੱਚਿਆਂ ਦੀ ਜਿਹੜੀ ਕੋਈ ਖਾਸ ਹੁੰਦੀ ਆ। ਸੋ ਜਿਹਦੇ ਕਰਕੇ ਉਹਨਾਂ ਨੂੰ ਸੀਟਾਂ ਨਹੀਂ ਮਿਲਦੀਆਂ ਇੱਥੇ। ਇਹੋ ਇਹ ਸਰਕਾਰਾਂ ਚਾਹੁੰਦੀਆਂ ਕਿ ਪੇਂਡੂ ਤਬਕੇ ਤੋਂ ਆਉਣ ਵਾਲੇ ਲੋਕ, ਕਿਸਾਨੀ ਨਾਲ ਸੰਬੰਧਿਤ ਮਜ਼ਦੂਰ ਵਰਗੇ ਤੋਂ ਆਉਣ ਵਾਲੇ ਲੋਕ ਆ ਜਿਹੜੇ, ਉਹ ਅਣਸਿੱਖਿਅਕ ਰਹਿਣ, ਉਹ ਨਾ ਪੜ੍ਹਨ, ਉਹ ਨਾ ਇਹਨਾਂ ਸੰਸਥਾਵਾਂ 'ਚ ਪਹੁੰਚਣ ਤੇ ਉਹ ਹਰ ਤਰ੍ਹਾਂ ਦੀ ਰੇਸ ਤੋਂ ਬਾਹਰ ਹੋ ਜਾਣ, ਜਿਹਦਾ ਅਸੀਂ ਵਿਰੋਧ ਕਰਦੇ ਹਾਂ। ਸਾਡੀ ਇਹ ਡਿਮਾਂਡ ਆ ਕਿ 10% ਜਿਹੜਾ ਕੋਟਾ ਆ ਉਹ ਇੱਥੇ ਪੇਂਡੂ ਵਿਦਿਆਰਥੀਆਂ ਵਾਸਤੇ, ਉਹਦੇ ਨਾਲ ਜਿਹੜਾ ਆ ਸਰਹੱਦੀ ਖੇਤਰ ਦੇ ਵਿਦਿਆਰਥੀਆਂ ਵਾਸਤੇ ਕੋਟਾ ਮੁੜ ਬਹਾਲ ਕੀਤਾ ਜਾਵੇ। ਜੇ ਸਰਕਾਰ ਇਸ ਚੀਜ਼ ਦੇ ਉੱਤੇ ਕੋਈ ਨਹੀਂ ਪਾਲਿਸੀ ਬਣਾਉਂਦੀ, ਯੂਨੀਵਰਸਿਟੀ ਆਪ ਦੀ ਸਿੰਡੀਕੇਟ 'ਚ ਫੈਸਲਾ ਕਰਕੇ ਪਟਿਆਲੇ ਯੂਨੀਵਰਸਿਟੀ ਦੀ ਤਰਜ਼ ਤੇ ਐਡੀਸ਼ਨਲ ਸੀਟਾਂ ਕ੍ਰੀਏਟ ਕਰੇ।
ਅਗਰ ਨਹੀਂ ਹੁੰਦਾ ਤਾਂ ਕੀ ਤੁਹਾਡੀ ਸੱਥ ਵੱਲੋਂ ਕਿਸੇ ਤਰੀਕੇ ਦਾ ਕੋਈ ਪ੍ਰੋਟੈਸਟ ਵੀ ਉਲੀਕਿਆ ਜਾ ਸਕਦਾ ਜਾਂ ਕਿਸ ਤਰ੍ਹਾਂ ਇਹ ਮੰਗਾਂ ਜਿਹੜੀਆਂ ਮਨਵਾਈਆਂ ਜਾਣਗੀਆਂ?
ਬਿਲਕੁਲ ਜੀ, ਜੇ ਇਹ ਸਾਡੀ ਡਿਮਾਂਡ ਆ ਇਹ ਨਹੀਂ ਮੰਨੀ ਜਾਂਦੀ ਤਾਂ ਇਹਦੇ ਵਾਸਤੇ ਆਪਾਂ ਪੀਸਫੁਲ ਪ੍ਰੋਟੈਸਟ ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਆ ਉਹਨੂੰ ਪ੍ਰੈਕਟਿਸ ਕਰਾਂਗੇ। ਉਹਦੇ ਵਾਸਤੇ ਚਾਹੇ ਸਾਨੂੰ ਧਰਨਾ ਲਾਉਣਾ ਪਵੇ, ਮੁਜ਼ਾਹਰਾ ਲਾਉਣਾ ਪਵੇ, ਵੀਸੀ ਦਫ਼ਤਰ ਬਾਹਰ ਬਹਿਣਾ ਪਵੇ, ਗੇਟ ਬੰਦ ਕਰਨਾ ਪਵੇ, ਕੁਝ ਵੀ ਕਰਨਾ ਪਵੇ, ਜਿੰਨੇ ਵੀ ਸਾਡੇ ਕੋਲ ਸਮਰੱਥਾ ਹੈ ਉਹਦੇ ਮੁਤਾਬਕ ਆਪਾਂ ਯੂਨੀਵਰਸਿਟੀ ਤੇ ਆਪਣਾ ਵਿਰੋਧ ਦਰਜ ਕਰਾਵਾਂਗੇ। ਤੇ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਕੰਮ ਕਰਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਹੋਰ ਸੰਸਥਾਵਾਂ ਤੱਕ ਵੀ ਇਸ ਗੱਲ ਨੂੰ ਲੈ ਕੇ ਪਹੁੰਚ ਕਰਾਂਗੇ ਕਿ ਜਿੱਥੇ ਤੁਸੀਂ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਜੇ, ਉੱਥੇ ਉਹਨਾਂ ਦੇ ਬੱਚਿਆਂ ਨੂੰ ਯੂਨੀਵਰਸਿਟੀਆਂ ਵਿੱਚ ਦਾਖਲ ਹੋਣ ਤੋਂ ਰੋਕਿਆ ਜਾ ਰਿਹਾ। ਸੋ ਹਰ ਤਰੀਕੇ ਦੇ ਨਾਲ ਜਿਹੜਾ ਆਪਾਂ ਪੀਸਫੁਲ ਸਟਰਗਲ ਆ ਉਹਨੂੰ ਚਲਾਵਾਂਗੇ।
ਵਿਦਿਆਰਥੀ ਜਥੇਬੰਦੀ ਸੱਥ ਤੋਂ ਮੈਂ।
ਦੇਖੋ ਜੀ, ਮਸਲਾ ਸਾਰਾ ਜਿਵੇਂ ਵੀਰ ਗੁਲਜ਼ਾਰ ਸਿੰਘ ਹੋਣਾਂ ਤੁਹਾਨੂੰ ਦੱਸਤਾ ਕਿ ਜਿਹੜਾ ਪੇਂਡੂ ਖੇਤਰ ਦੇ ਜਿਹੜੇ ਬਾਰਡਰ ਏਰੀਏ ਦੇ ਜਿਹੜੇ ਬੱਚਿਆਂ ਨਾਲ ਨਾਇਨਸਾਫੀ ਜਿਹੜੀ ਹੋ ਰਹੀ ਆ, ਇਹ ਸਰਕਾਰ ਵੱਲੋਂ ਜਿਹੜਾ ਵੀ ਇੱਕ ਬਿਨਾਂ ਸੋਚੇ ਵਿਚਾਰੇ ਜਿਹੜਾ ਡਿਸੀਜਨ ਲਿਆ ਜਾਂਦਾ ਕਿ ਇਹ ਯੂਨੀਵਰਸਿਟੀ ਸਥਾਪਿਤ ਕਰਨ ਦਾ ਮਤਲਬ ਹੀ ਇਹ ਸੀ ਕਿ ਜਿਹੜੇ ਪੇਂਡੂ ਤੇ ਸਰਹੱਦੀ ਖੇਤਰ ਦੇ ਬੱਚੇ ਆ, ਉਹਨਾਂ ਨੂੰ ਇਹਦਾ ਲਾਭ ਮਿਲ ਸਕੇ। ਸਿਰਫ ਤੇ ਸਿਰਫ ਹਰੇਕ ਸਾਲ ਇੱਥੇ 5% ਫੀਸ 'ਚ ਵਾਧਾ ਕਰ ਸਕਦਾ। ਹੁਣ ਫੀਸ ਭਰ ਕਿਹੜਾ ਸੈਕਸ਼ਨ ਸਕਦਾ? ਸ਼ਹਿਰੀ ਸੈਕਸ਼ਨ ਜਿਹੜੇ ਬੱਚੇ ਆ, ਚਲੋ ਆਪਾਂ ਕਿਸੇ ਦਾ ਭੇਦਭਾਵ ਨਹੀਂ ਪਰ ਕਰਦੇ, ਪਰ ਪਿੰਡਾਂ ਨਾਲੋਂ ਥੋੜਾ ਸੌਖੇ ਹੁੰਦੇ ਆ, ਉਹਨਾਂ ਨੂੰ ਫੀਸ ਭਰਨ ਦੇ ਵਿੱਚ ਕੋਈ ਤਕਲੀਫ ਨਹੀਂ। ਜਦੋਂ ਪਿੰਡ ਵਾਲਾ ਬੱਚਾ ਆਉਂਦਾ, ਫਿਰ ਉਹ ਫੀਸ ਤੇ ਵੀ ਸਵਾਲ ਕਰਦਾ ਵਾ ਵੀ ਮੈਂ ਇੱਥੋਂ ਆਇਆ ਵਾ ਜੀ, ਮੈਂ ਇੰਨੀ ਫੀਸ ਨਹੀਂ ਭਰ ਸਕਦਾ, ਤੁਸੀਂ ਇੰਨੀਆਂ ਫੀਸਾਂ ਕਿਉਂ ਵਧਾ ਰਹੇ ਜੇ ਸਰਕਾਰ? ਕਿਉਂਕਿ ਮੈਨੂੰ ਇੱਥੋਂ ਦਾ ਸੰਵਿਧਾਨ ਜਿਹੜਾ ਵਾ ਉਹ ਰਾਈਟ ਟੂ ਐਜੂਕੇਸ਼ਨ ਦਾ ਅਧਿਕਾਰ ਦਿੰਦਾ। ਉਸ ਨੂੰ ਜਿਹੜੀ ਲੰਮੀ ਇਹਦੀ ਸੋਚ ਤੇ ਰੱਖ ਕੇ ਜਿਹੜੀਆਂ ਯੂਨੀਵਰਸਿਟੀ ਤੇ ਜਿਹੜੀਆਂ ਸਟੇਟ ਦੀਆਂ ਗਵਰਨਮੈਂਟ ਹੈ, ਇਹਨਾਂ ਵੱਲੋਂ ਸਾਜ਼ਿਸ਼ ਕੀਤੀ ਗਈ ਆ, ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਇਹਨੂੰ ਜਿਹੜਾ 2021 ਦੇ ਵਿੱਚ ਖਤਮ ਕਰ ਦਿੱਤਾ ਗਿਆ। ਪਰ ਇੱਥੋਂ ਦਾ ਜਿਹੜਾ ਵਾਈਸ ਚਾਂਸਲਰ ਆ, ਉਹਦੀ ਨੀਤੀ ਸਾਰੀਆਂ ਯੂਨੀਵਰਸਿਟੀਆਂ ਨਾਲੋਂ ਵੱਖ ਆ। ਹੁਣ ਪਟਿਆਲਾ ਯੂਨੀਵਰਸਿਟੀ ਆ, ਉਹ ਵੀ ਪੰਜਾਬ ਦੇ ਵਿੱਚ ਹੀ ਪੈਂਦੀ ਆ, ਪਰ ਉੱਥੋਂ ਦੇ ਵਾਈਸ ਚਾਂਸਲਰ ਜਿਹੜਾ ਵਾ ਉਹਦੇ ਲਈ ਜਿਹੜਾ ਪੇਂਡੂ ਖੇਤਰ ਦੇ, ਹਾਲਾਂਕਿ ਸਟੇਟ ਗਵਰਨਮੈਂਟ ਨੇ ਜਿਹੜਾ ਰਿਜ਼ਰਵੇਸ਼ਨ ਜਿਹੜਾ ਕੋਟਾ ਖਤਮ ਕਰ ਦਿੱਤਾ ਵਾ, ਪਰ ਉਹਨਾਂ ਨੇ ਵੀਸੀ ਨੇ ਆਪਣੇ ਵੱਲੋਂ ਜਿਹੜਾ ਵਾ ਉਹ ਕੋਟਾ ਐਡੀਸ਼ਨਲ ਸੀਟਾਂ ਕਰਕੇ ਦਿੱਤਾ ਹੋਇਆ। ਪਰ ਇੱਥੋਂ ਦੇ ਵਾਈਸ ਚਾਂਸਲਰ ਦੀ ਜਿੱਦ ਆ ਕਿ ਪੇਂਡੂ ਬੱਚਿਆਂ ਨੂੰ ਇੱਥੇ ਨਹੀਂ ਪੜ੍ਹਨ ਦੇਣਾ। ਸੋ ਅਸੀਂ ਆਪਣੇ ਲੋਕਾਂ ਲਈ, ਆਪਣੇ ਖਿੱਤੇ ਲਈ ਖੜੇ ਆ। ਜੋ ਵੀ ਸੰਘਰਸ਼ ਸਾਨੂੰ ਜਿਹੜਾ ਸੰਵਿਧਾਨ ਦੇ ਵਿੱਚ ਰਹਿ ਕੇ ਕਰਨਾ ਪਊਗਾ, ਅਸੀਂ ਉਹਨੂੰ ਕਰਾਂਗੇ।